ਹਿਮਾਚਲ ਪ੍ਰਦੇਸ਼ ਦੇ ਵਿੱਚ ਜੋ ਹਾਲਾਤ ਪੈਦਾ ਹੋਏ, ਹਿਮਾਚਲ ਪ੍ਰਦੇਸ਼ ਦੇ ਵਿੱਚ ਗਏ ਨੌਜਵਾਨਾਂ ਦੇ ਨਾਲ ਜੋ ਕੁਝ ਹੋਇਆ, ਜਾਂ ਕਹਿ ਦਈਏ ਕਿ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਤਸਵੀਰ ਨੂੰ ਲੈ ਕੇ, ਉਹਨਾਂ ਦੇ ਝੰਡੇ ਨੂੰ ਲੈ ਕੇ ਜੋ ਹਾਲਾਤ ਬਣੇ, ਉਸ ਤੋਂ ਬਾਅਦ ਬਹੁਤ ਕੁਝ ਵੇਖਣ ਨੂੰ ਮਿਲਿਆ। ਸਿੱਖ ਜਥੇਬੰਦੀਆਂ ਦੇ ਵੱਲੋਂ ਵੀ ਇਸ ਗੱਲ ਦਾ ਰੋਸ ਕੀਤਾ ਗਿਆ। ਈਵਨ ਹੁਸ਼ਿਆਰਪੁਰ ਤੋਂ ਅੱਗੇ ਹਿਮਾਚਲ ਜਾਣ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਰਸਤੇ ਦੇ ਵਿੱਚ ਉਹਨਾਂ ਨੂੰ ਰੋਕ ਦਿੱਤਾ ਗਿਆ, ਵਿਰੋਧ ਮੁਕੰਮਲ ਨਹੀਂ ਹੋਣ ਦਿੱਤਾ ਗਿਆ। ਬਹੁਤ ਸਾਰੇ ਬਿਆਨ ਇਹਦੇ ਬਿਟਵੀਨ ਸਾਹਮਣੇ ਆਏ ਨੇ, ਸੁਣਨ ਨੂੰ ਮਿਲੇ ਨੇ। ਹਿਮਾਚਲ ਦੀ ਵਿਧਾਨ ਸਭਾ ਦੇ ਵਿੱਚ ਬਹੁਤ ਕੁਝ ਬੋਲਿਆ ਗਿਆ, ਤਕਰੀਰਾਂ ਦਿੱਤੀਆਂ ਗਈਆਂ। ਤੇ ਇਸ ਮਸਲੇ ਨੂੰ ਸਮਝਣ ਵਾਸਤੇ ਲੰਘੇ ਕੱਲ ਕੀ ਹੋਇਆ ਉਹ ਸਮਝਦੇ ਹਾਂ ਔਰ ਉਹਨਾਂ ਬਿਆਨਾਂ ਦੇ ਮੁੱਢ ਤੱਕ ਜਾਂਦੇ ਹਾਂ ਕਿ ਉਹ ਬਿਆਨ ਅਸਲ ਦੇ ਵਿੱਚ ਕਹਿਣਾ ਕੀ ਚਾਹੁੰਦੇ, ਉਹਨਾਂ ਬਿਆਨਾਂ ਦਾ ਮਤਲਬ ਕੀ ਹੈ। ਮੇਰੇ ਨਾਲ ਆਵਾਜ਼ੇ ਕੌਮ ਜਥੇਬੰਦੀ ਦੇ ਮੁੱਖ ਸਲਾਹਕਾਰ ਭਾਈ ਹਰਜਿੰਦਰ ਸਿੰਘ ਜਿੰਦਾ ਮੌਜੂਦ ਨੇ। ਭਾਈ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਜੀ।
ਭਾਈ ਸਾਹਿਬ, ਲੰਘੇ ਕੱਲ ਇੱਕ ਵੱਡਾ ਜੱਥਾ ਜਿਹੜਾ ਆ ਪੰਥਕ ਜਥੇਬੰਦੀਆਂ ਦਾ, ਉਹ ਹੁਸ਼ਿਆਰਪੁਰ ਪਹੁੰਚਦਾ ਆ। ਈਵਨ ਉੱਥੇ ਗੁਰੂ ਸਾਹਿਬ ਦੇ ਅੱਗੇ ਮੱਥਾ ਟੇਕ ਕੇ ਇਹਦੇ ਅੱਗੇ ਕੂਚ ਵੀ ਕੀਤੀ ਗਈ, ਪਰ ਉਸ ਤੋਂ ਬਾਅਦ ਕੀ ਹੋਇਆ ਇਹ ਦੱਸੋ।
ਹਾਂਜੀ, ਜਿਹੜੀ ਇਹ ਕੱਲ ਅਸੀਂ ਕਾਲ ਦਿੱਤੀ ਸੀਗੀ, ਅਸਲ 'ਚ ਸਮੂਹ ਸਿੱਖ ਜਥੇਬੰਦੀਆਂ ਦੀ ਕਾਲ ਸੀਗੀ ਤੇ ਸਾਂਝੀ ਕਾਲ ਸੀਗੀ, ਕਿਸੇ ਵੀ ਜਥੇਬੰਦੀ ਦਾ ਇਹਦਾ ਬੈਨਰ ਦੇ ਨਾਲ ਨਹੀਂ ਇਹ ਕੀਤਾ, ਕਿਉਂਕਿ ਇਹ ਜਿਹੜੀ ਗੱਲ ਸੀਗੀ ਇਹ ਕੌਮ ਵੱਲੋਂ ਸੀਗੀ ਇੱਕ ਗੱਲ, ਤੇ ਅਸੀਂ ਆਪਣਾ ਇੱਕ ਰੋਸ ਪ੍ਰਦਰਸ਼ਨ ਕਰਕੇ ਦਿਖਾਉਣਾ ਚਾਹੁੰਦੇ ਸੀਗੇ ਤੇ ਬੜਾ ਡੀਸੈਂਟ ਵੇ ਦੇ ਨਾਲ ਇਹਦੀ ਕਾਲ ਵੀ ਦਿੱਤੀ। ਜਦੋਂ ਦਿੱਤੀ ਤੇ ਅਸੀਂ ਇਸ ਬਾਰੇ ਸਾਰਿਆਂ ਨੂੰ ਆਗਾਹ ਕੀਤਾ ਤੇ ਕੱਲ ਜਿਹੜੀ ਹੁਸ਼ਿਆਰਪੁਰ ਇੱਕ ਜਗ੍ਹਾ ਮੁਕੱਰਰ ਕੀਤੀ ਸੀਗੀ, ਗੁਰਦੁਆਰਾ ਸਾਹਿਬ ਸਿੰਘ ਸਭਾ ਗੁਰਦੁਆਰਾ ਸਾਹਿਬ ਸੀਗਾ, ਤੇ ਉੱਥੋਂ ਅਸੀਂ ਅਰਦਾਸ ਬੇਨਤੀ ਕਰਕੇ ਜਦੋਂ ਚਾਲੇ ਪਾਏ ਆ ਤੇ ਆਮ ਤੌਰ ਤੇ ਕੀ ਹੁੰਦਾ ਜਦੋਂ ਕੋਈ ਇੱਦਾਂ ਦੀ ਕਾਲ ਹੁੰਦੀ, ਪ੍ਰੋਟੈਸਟ ਦੀ ਹੁੰਦੀ, ਫਿਰ ਸਾਡਾ ਨਾ ਸਹਿਯੋਗ ਹੁੰਦਾ, ਸਾਨੂੰ ਅੱਗੋਂ ਦੀ ਉਸ ਤਰੀਕੇ ਦਾ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਸਹਿਯੋਗ ਰਹਿੰਦਾ। ਬਟ ਕੱਲ੍ਹ ਥੋੜ੍ਹਾ ਜਿਹਾ ਉਹਨਾਂ ਨੂੰ ਕਹਿ ਲਓ ਅੰਡਰ ਪ੍ਰੈਸ਼ਰ ਰੱਖਿਆ ਗਿਆ ਸਰਕਾਰਾਂ ਵੱਲੋਂ। ਉਹ ਸਾਨੂੰ ਇਸ ਕਰਕੇ ਲੱਗਦਾ ਕਿਉਂਕਿ ਜਦੋਂ ਅਸੀਂ ਗੁਰਦੁਆਰਾ ਸਾਹਿਬ ਤੋਂ ਬਾਹਰ ਜਿੱਦਾਂ ਹੀ ਅਸੀਂ ਨਿਕਲੇ ਤੇ ਹਜੇ ਅਸੀਂ ਕਾਫਲਾ ਸ਼ੁਰੂ ਵੀ ਨਹੀਂ ਹੋਇਆ ਤੇ ਪੁਲਿਸ ਦੇ ਜਿਹੜੇ ਉੱਚ ਅਧਿਕਾਰੀ ਸੀਗੇ ਉਹਨਾਂ ਨੇ ਆ ਕੇ ਸਾਨੂੰ ਉੱਥੇ ਰੋਕਿਆ। ਉਹਨਾਂ ਨੇ ਸਾਨੂੰ ਜਾਣ ਤੋਂ ਰੋਕਣ ਦੇ ਬਾਬਤ ਕਈ ਤਰ੍ਹਾਂ ਦੀ ਮਤਲਬ ਸਵਾਲ ਵੀ ਕੀਤੇ ਤੇ ਅਸੀਂ ਉਹਨਾਂ ਨੂੰ ਸੰਤੁਸ਼ਟ ਕਰਨ ਦੀ ਕੋਸ਼ਿਸ਼ ਕੀਤੀ। ਉੱਥੇ ਡਿਟੇਨ ਕਰਨਾ ਚਾਹੁੰਦੇ ਸੀਗੇ, ਗੱਡੀਆਂ ਉਹਨਾਂ ਦੀਆਂ ਆ ਗਈਆਂ ਸੀਗੀਆਂ। ਚਲੋ ਅਸੀਂ ਸਵਾਲ ਜਵਾਬ ਵਿੱਚ ਉਹਨਾਂ ਨੂੰ ਕਾਫੀ ਸੈਟਿਸਫਾਈ ਕੀਤਾ ਤੇ ਉਹਨਾਂ ਨੇ ਉਸ ਵੇਲੇ ਸਾਨੂੰ ਜਦੋਂ ਉੱਥੋਂ ਦੀ ਚੱਲਣ ਦਿੱਤਾ ਤੇ ਸ਼ਾਇਦ ਹੋ ਸਕਦਾ ਕਿ ਉਹਨਾਂ ਨੇ ਜਦੋਂ ਆਪਣੇ ਅਫਸਰਾਂ ਨਾਲ, ਉੱਚ ਅਧਿਕਾਰੀਆਂ ਨਾਲ ਗੱਲ ਕੀਤੀ ਤੇ ਉਹਨਾਂ ਤੇ ਫਿਰ ਦੁਬਾਰਾ ਥੋੜ੍ਹੀ ਦੇਰ 'ਚ ਪ੍ਰੈਸ਼ਰ ਬਣ ਗਿਆ ਤੇ ਕੁਝ ਕਿਲੋਮੀਟਰ ਬਾਅਦ ਹੀ ਉਹਨਾਂ ਨੇ ਸਾਨੂੰ ਸ਼ਾਇਦ ਇੱਕ ਡੇਢ ਕਿਲੋਮੀਟਰ ਬਾਅਦ ਹੀ ਉਹਨਾਂ ਨੇ ਸਾਨੂੰ ਫਿਰ ਰੋਕ ਲਿਆ। ਰੋਕਣ ਤੋਂ ਬਾਅਦ ਜਿੱਥੇ ਉਹਨਾਂ ਨੇ ਸਾਨੂੰ ਰੋਕਿਆ, ਫਿਰ ਸਾਨੂੰ ਉੱਥੇ ਲਿੰਕ ਰੋਡ ਸੀਗੀ, ਉੱਥੇ ਹੀ ਅਸੀਂ ਦਰੀਆਂ ਵਿਛਾ ਕੇ ਮੀਡੀਆ ਨੂੰ ਸੰਬੋਧਨ ਹੋਏ। ਉੱਥੇ ਕਾਫੀ ਮੀਡੀਆ ਪਹੁੰਚਿਆ ਸੀਗਾ ਤੇ ਸਭ ਨੇ ਆਪਣੇ ਆਪਣੀ ਗੱਲ ਰੱਖੀ। ਹੁਣ ਨਾ ਅਸਲ 'ਚ ਗੱਲ ਕੀ ਹੈ, ਮੁੱਦਾ ਨਾ ਬਹੁਤਿਆਂ ਨੂੰ ਸਹੀ ਤਰੀਕੇ ਨਾਲ ਨਾ ਮਤਲਬ ਦੱਸਿਆ ਨਹੀਂ ਜਾ ਰਿਹਾ ਤੇ ਮੈਂ ਚਾਹੁੰਦਾ ਕਿ ਇਸ ਗੱਲ ਨੂੰ ਸਹੀ ਤਰੀਕੇ ਨਾਲ ਦੱਸਿਆ ਜਾਵੇ ਤਾਂ ਕਿ ਨਾ ਜਿਹੜੀ ਉਹਦੀ ਗਰਾਊਂਡ ਰਿਐਲਿਟੀ ਹੈ ਉਹਨੂੰ ਜਿਸ ਤਰੀਕੇ ਨਾਲ ਹਿਮਾਚਲ ਦੇ ਲੋਕ ਪੇਸ਼ ਕਰ ਰਹੇ ਆ ਜਾਂ ਉਹਨਾਂ ਦੇ ਜਿੱਦਾਂ ਸਿਆਸਤਦਾਨ ਪੇਸ਼ ਕਰ ਰਹੇ ਆ, ਉਹ ਚੀਜ਼ ਨੂੰ ਨਾ ਠੱਲ ਪਵੇ। ਉਹ ਆਪਣੇ ਜਿਹੜੇ ਭੈੜੇ ਮਨਸੂਬਿਆਂ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਬਦਨਾਮ ਕਰਨਾ ਚਾਹੁੰਦੇ, ਉਹਨੂੰ ਕਿਸੇ ਨਾ ਕਿਤੇ ਰੋਕਣ ਦੀ ਕੋਸ਼ਿਸ਼ ਹੈ ਸਾਡੀ।
ਉਹ ਇਸ ਕਰਕੇ ਹੈ ਜੀ, ਜਿੱਦਾਂ ਉਹਨਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਬਾਬਤ ਜਿਹੜੀ ਉਹਨਾਂ ਨੇ ਇੱਕ ਸ਼ਖਸੀਅਤ ਦੇ ਉੱਤੇ ਇੱਕ ਅਪਮਾਨਜਨਕ ਐਕਟੀਵਿਟੀ ਕੀਤੀ ਹੈ ਨਾ, ਉਸ ਐਕਟੀਵਿਟੀ ਨੂੰ ਸਿੱਖ ਕਦੀ ਵੀ ਬਰਦਾਸ਼ਤ ਨਹੀਂ ਕਰਦਾ, ਚਾਹੇ ਦੁਨੀਆ 'ਚੋਂ ਕਿੱਥੇ ਵੀ ਬੈਠਾ ਹੈ, ਤੇ ਇਹਦਾ ਖਾਮਿਆਜ਼ਾ ਉਹਨਾਂ ਨੂੰ ਭੁਗਤਣਾ ਪੈ ਵੀ ਰਿਹਾ। ਹੁਣ ਗੱਲ ਹੈਗੀ ਹੈ ਕਿ ਉਹ ਉੱਥੇ ਤਾਂ ਦੋ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਕਰ ਰਹੇ ਨੇ। ਪਹਿਲੇ ਤਾਂ ਉਹ ਸਾਨੂੰ ਐਜ਼ ਅ ਦੋਸ਼ੀ ਪੇਸ਼ ਕਰਦੇ ਆ ਕਿ ਆਹ ਬੰਦੇ ਜਿਹੜੇ ਨੇ ਹੁੜਦੰਗਬਾਜ਼ੀ ਕਰਦੇ ਨੇ, ਹਿਮਾਚਲ ਚੋਂ ਲੰਘ ਰਹੇ ਨੇ, ਅਸੀਂ ਇਹਨਾਂ ਤੋਂ ਤੰਗ ਪਰੇਸ਼ਾਨ ਆ, ਤਾਂ ਇਹਨਾਂ ਨੂੰ ਅਸੀਂ ਇੱਦਾਂ ਰੋਕਿਆ ਜਾਂ ਇਹਨਾਂ ਨਾਲ ਲੜਾਈ ਝਗੜਾ ਕੀਤਾ। ਇੱਕ ਪਾਸੇ ਉਹ ਕਹਿੰਦਾ ਜਿਹੜਾ ਅਮਨ ਸੂਦ ਕਰਕੇ ਸ਼ਖਸ ਹੈਗਾ, ਉਹ ਕਹਿੰਦਾ ਹੈ ਕਿ ਜੀ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦਾ ਫੋਟੋ ਲੱਗਾ ਝੰਡਾ ਪਾਇਆ ਜੀ ਇਹਨਾਂ ਨੇ, ਤੇ ਉਹਨੂੰ ਉਸ ਚੀਜ਼ ਤੋਂ ਚਿੜ ਹੈ, ਉਹ ਉਸ ਚੀਜ਼ ਨੂੰ ਕਹਿੰਦਾ ਵੀ ਹੈ, ਤੇ ਬਾਅਦ ਵਿੱਚ ਇੱਕ ਵੀਡੀਓ ਵਿੱਚ ਮਾਫੀ ਵੀ ਮੰਗਣ ਦੀ ਕੋਸ਼ਿਸ਼ ਕਰਦਾ। ਉਹ ਦਿਖਾਉਂਦਾ ਆਪਣੀ ਗੱਡੀ ਵਿੱਚ ਕਿ ਦੇਖੋ ਜੀ ਝੰਡਾ ਜਿਹੜਾ ਮੈਂ ਲਾਇਆ ਉਹ ਤੇ ਮੇਰੇ ਕੋਲ ਹੈਗਾ। ਜਿੱਦਾਂ ਉਹ ਬਾਕੀਆਂ ਨੂੰ ਗੁੰਮਰਾਹ ਕਰ ਰਿਹਾ ਆਪਣੀ ਸਟੇਟਮੈਂਟ ਤੋਂ, ਤੇ ਹੌਲੀ ਹੌਲੀ ਹੈ ਤਾਂ ਚਲੋ ਗੱਲ ਦੀ ਸ਼ੁਰੂਆਤ ਹੀ ਹੋਈ ਹੈ। ਤੇ ਜੋ ਅਸੀਂ ਇਹ ਸਾਰਾ ਕੁਝ ਦੇਖਿਆ ਇਹਦੇ ਵਿੱਚ ਨਾ, ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਜਿਸ ਤਰੀਕੇ ਨਾਲ ਹਿਮਾਚਲ ਦੇ ਲੋਕ ਪੇਸ਼ ਕਰ ਰਹੇ, ਜਿਸ ਤਰੀਕੇ ਨਾਲ ਭਾਰਤੀ ਸਟੇਟ ਪੇਸ਼ ਕਰ ਰਹੀ ਨਾ, ਅਸੀਂ ਉਹਦੇ ਬਹੁਤ ਖਿਲਾਫ ਆ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਸਿੱਖਾਂ ਦੇ ਮੋਰਲ ਆਈਡਲ ਤੇ ਸਭ ਤੋਂ ਉੱਚੀ ਜਿਹੜੀ ਪਦਵੀ ਹੁੰਦੀ ਗੁਰੂ ਤੋਂ ਬਾਅਦ ਹੁੰਦੀ ਸ਼ਹੀਦ ਦੀ ਪਦਵੀ, ਉਸ ਪਦਵੀ ਤੇ ਉਹਨਾਂ ਦਾ ਸਥਾਨ ਹੈ। ਤੇ ਤੁਸੀਂ ਸਾਡੇ ਸ਼ਹੀਦਾਂ ਦਾ ਜੇ ਅਪਮਾਨ ਕਰੋ ਤੇ ਸਿੱਖ ਕਦੀ ਵੀ ਬਰਦਾਸ਼ਤ ਨਹੀਂ ਕਰਦਾ। ਤੇ ਹਿਮਾਚਲ ਛੱਡੋ, ਪੂਰਾ ਭਾਰਤ ਵੀ ਜੇ ਕੋਸ਼ਿਸ਼ ਕਰਨੀ ਚਾਵੇ ਤੇ ਸਿੱਖ ਇਸ ਮਾਮਲੇ 'ਚ ਦੱਬਣ ਵਾਲੇ ਹੈ ਨਹੀਂ। ਜਿਨ੍ਹਾਂ ਨੇ ਹਿਮਾਚਲ ਜਾਣਾ ਆ, ਮੈਂ ਤਾਂ ਚਾਹੁੰਦਾ ਕਿ ਹੁਣ ਹਿਮਾਚਲ ਦੇ ਵਿੱਚ ਜਾਣ ਵਾਲਾ ਹਰੇਕ ਉਹ ਬੰਦਾ ਜਿਹੜਾ ਹਿਮਾਚਲ ਜਾਣਾ ਚਾਹੁੰਦਾ, ਉਹ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਫੋਟੋ ਜ਼ਰੂਰ ਲਾ ਕੇ ਜਾਇਆ ਕਰੇ, ਤਾਂ ਕਿ ਦੇਖੀਏ ਤਾਂ ਸਹੀ ਕਿ ਇਹਨਾਂ ਲੋਕਾਂ ਦੇ ਵਿੱਚ ਸਾਡੇ ਪ੍ਰਤੀ ਜਿਹੜੀ ਨਫ਼ਰਤ ਹੈ ਉਹ ਕਿਸ ਸਿਖਰ ਤੱਕ ਜਾਂਦੀ ਹੈ।
ਨਫ਼ਰਤ ਨਾ ਨਫ਼ਰਤ ਦਾ ਇੱਕ ਹੋਰ ਮੁਜੱਸਮਾ ਸਾਹਮਣੇ ਆਇਆ ਜਦੋਂ ਇੱਕ ਸੋਸ਼ਲ ਮੀਡੀਆ ਤੇ ਪੋਸਟ ਸਰਕੂਲੇਟ ਕੀਤੀ ਕਿਸੇ ਵਿਪੁਲ ਨਾਂ ਦੇ ਡਾਕਟਰ ਦੇ ਵੱਲੋਂ, ਔਰ ਉਹਦੇ ਤੇ ਲਿਖਿਆ ਹੋਇਆ ਸੀਗਾ ਕਿ ਜੋ ਹਿਮਾਚਲ ਦੇ ਵਿੱਚ ਹੋਇਆ, ਜੇ ਉਸ ਦੀ ਗ੍ਰੈਵਿਟੀ ਨੂੰ ਨਾ ਸਮਝਿਆ ਗਿਆ ਤੇ ਇਹ ਨਾ ਭੁੱਲਿਆ ਜਾਵੇ ਦਿੱਲੀ 'ਚ ਅਜੇ ਵੀ ਬਹੁਤ ਸਾਰੇ ਸਿੱਖ ਰਹਿੰਦੇ ਨੇ। ਇਹ ਕੀ ਯਾਦ ਕਰਾਇਆ ਗਿਆ?
ਦੇਖੋ, ਜੋ ਜੋ ਮਰਜ਼ੀ ਯਾਦ ਕਰਾਉਣ, ਯਾਦ ਉਹ ਚੀਜ਼ਾਂ ਕਰਾਈਆਂ ਜਾਂਦੀਆਂ ਜਿਹੜੀਆਂ ਬੰਦੇ ਭੁੱਲ ਗਏ ਹੁਣ। ਅਸੀਂ ਤਾਂ ਸਲੋਗਨ ਬਣਾਤੇ ਆ, ਨੈਵਰ ਫੋਰਗੇਟ ਨਾਈਨਟੀਨ ਏਟੀ ਫੋਰ। ਇੱਕ ਸਾਡੀ ਸਾਈਟ ਵੀ ਰਹੀ ਆ ਤੇ ਅਸੀਂ ਇਸ ਚੀਜ਼ ਦੇ ਨਾਮ ਤੋਂ ਪ੍ਰਸਿੱਧ ਰਹੇ ਆ। ਸਾਡੀਆਂ ਗੱਡੀਆਂ ਦੇ ਮਗਰ ਕਦੀ ਵੀ ਪੜ੍ਹ ਲਿਓ, ਤੁਹਾਨੂੰ ਇਹ ਚੀਜ਼ਾਂ ਜਿਹੜੀਆਂ ਆਮ ਦਿਸ ਜਾਣਗੀਆਂ। ਅਸੀਂ ਭੁੱਲਦੇ ਨਹੀਂ, ਨਾ ਅਸੀਂ ਤੁਹਾਨੂੰ ਭੁੱਲਣ ਦਿਆਂਗੇ। ਤੇ ਜਿਹੜੀਆਂ ਗੱਲਾਂ ਤੁਸੀਂ ਸਾਨੂੰ ਕਮੈਂਟਾਂ ਰਾਹੀਂ ਜਾਂ ਬਿਆਨਾਂ ਰਾਹੀਂ ਦਿੰਦੇ ਹੋ ਨਾ, ਮੈਂ ਵੱਡੀ ਗੱਲ ਨਹੀਂ ਕਰਦਾ। ਚਲੋ ਅੱਜ ਵੀ ਭਾਰਤ ਅੰਦਰ ਸਿੱਖ ਮਾਈਨੋਰਿਟੀ ਨੇ, ਤੇ ਸਾਡੇ ਤੋਂ ਵੱਧ ਗਿਣਤੀਆਂ ਵਾਲੇ ਹਜੇ ਹੋਰ ਵੀ ਲੋਕ ਮਾਈਨੋਰਿਟੀਜ਼ ਨੇ, ਮਗਰ ਉਹਨਾਂ ਦੀ ਆਬਾਦੀ ਬਹੁਤ ਵੱਧ ਆ। ਜਿੱਦਾਂ ਹੁਣ ਮੁਸਲਿਮ ਆਬਾਦੀ ਆ, ਉਹਨਾਂ ਦੀ ਵੀ ਪੱਚੀ ਕਰੋੜ ਤੋਂ ਵੱਧ ਆਬਾਦੀ ਹੈ ਭਾਰਤ ਅੰਦਰ, ਉਹ ਵੀ ਮਾਈਨੋਰਿਟੀਜ਼ ਹੀ ਅਖਵਾਉਂਦੇ ਨੇ, ਪਰ ਅਸੀਂ ਤਾਂ ਬਹੁਤ ਥੋੜ੍ਹੇ ਗਿਣਤੀ 'ਚ ਹਾਂ। ਤੇ ਜਿਹੜੇ ਇਹੋ ਜਿਹੇ ਬਿਆਨ ਦਿੰਦੇ ਨੇ ਨਾ, ਇਹ ਬੰਦੇ ਕੁਛ ਕਰਕੇ ਵੇਖ ਲੈਣ, ਕੁਛ ਕਰਕੇ ਵੇਖ ਲੈਣ, ਆਪ ਅੱਗੇ ਹੋਣ, ਆਪ ਅੱਗੇ ਹੋਣ, ਕਿਸੇ ਨਾਲ ਕਰਕੇ ਵੇਖਣ। ਤੇ ਖਾਸ ਤੌਰ ਤੇ ਮੈਂ ਆਪ ਆਪਣੀ ਗੱਲ ਕਰਦਾ, ਕਦੀ ਕੁਛ ਸਾਡੇ ਨਾਲ ਕਰਕੇ ਵੇਖ ਲੈਣ। ਮੈਨੂੰ ਨਹੀਂ ਪਤਾ ਕਿ ਆਮ ਸਿੱਖ ਕਿਉਂ ਇਹਨਾਂ ਚੀਜ਼ਾਂ ਤੋਂ ਕਤਰਾਉਂਦਾ ਆ, ਕਿਉਂਕਿ ਜਦੋਂ ਮਹਾਰਾਜ ਨੇ ਸਿੱਖਾਂ ਨੂੰ ਸਿੱਖ ਸਿੱਖਾਂ ਨੂੰ ਜਦੋਂ ਖਾਲਸੇ ਜਾਂ ਸਿੰਘ ਸਜਾਇਆ ਨਾ ਜਦੋਂ, ਤੇ ਮਹਾਰਾਜ ਨੇ ਨਾ ਜਿਹੜੇ ਪੰਥ ਦੇ ਇੱਕ ਬੋਲੇ ਨੇ ਸਾਡੇ ਪੰਥ ਵਿੱਚ, ਕਹਿੰਦੇ ਨੇ ਜਾਤ ਗੋਤ ਸਿੰਘਨ ਕੀ ਦੰਗਾ, ਦੰਗਾ ਈਨ ਗੁਰ ਤੇ ਮੰਗਾ। ਸੋ ਜਿਹੜੇ ਜਿਹੜੇ ਸਿੱਖ ਦੇ ਧਰਮ ਦੇ ਵਿੱਚ ਹੀ ਹੱਲੇ ਕਰਨੇ ਬੋਲੇ ਹੋਣ ਨਾ, ਉਹ ਸਿੱਖਾਂ ਦੇ ਵਿੱਚ ਮਾਣ ਮਹਿਸੂਸ ਕਰਨ ਵਾਲੀ ਗੱਲ ਹੈ ਕਿ ਸਾਨੂੰ ਕੋਈ ਚੱਜ ਦਾ ਕੋਈ ਅੱਗੇ ਸ਼ਖਸ ਟੱਕਰੇ ਜਿਹਦੇ ਸਾਡੇ ਪ੍ਰਤੀ ਜਾਂ ਅਸੀਂ ਉਹਦੇ ਪ੍ਰਤੀ ਆਪਣੇ ਮੁਤਾਬਕ ਰਿਵਾਇਤਾਂ ਮੁਤਾਬਕ ਹੱਲ ਕਰੀਏ। ਸਾਨੂੰ ਤੇ ਦੁਸ਼ਮਣ ਵੀ ਇਹੋ ਜਿਹੇ ਕਮਜ਼ੋਰ ਨਾਕਾਰਾ ਟੱਕਰਦੇ ਨੇ ਜਿਨ੍ਹਾਂ ਦੇ ਪੱਲੇ ਕੁਝ ਨਹੀਂ ਹੈਗਾ। ਸਾਨੂੰ ਚੱਜ ਦਾ ਟੱਕਰੇ ਤੇ ਅਸੀਂ ਨਿਬੇੜ ਕੇ ਵਿਖਾਈਏ। ਬਿਆਨ ਬਿਆਨ ਰਹਿ ਜਾਂਦੇ ਇਹਨਾਂ ਦੇ, ਮੁੜ ਕੇ ਮਾਫੀਆਂ ਮੰਗਣ ਵਾਲੀਆਂ ਮੈਂ ਕਈ ਵੀਡੀਓਜ਼ ਤੁਹਾਨੂੰ ਹੁਣ ਵੀ ਸ਼ੇਅਰ ਕਰ ਸਕਦਾ, ਜਿੱਥੋਂ ਉਹ ਬਿਆਨਾਂ ਤੋਂ ਮੁੱਕਰ ਜਾਂਦੇ ਨੇ, ਮੁੜ ਕੇ ਮਾਫੀਆਂ ਮੰਗਣੀਆਂ ਪੈਂਦੀਆਂ ਨੇ। ਭੜਕਾਵਟ ਪੈਦਾ ਕਰਦੇ ਨੇ ਇਹ ਲੋਕ। ਵਿਕਟਮ ਬਣ ਕੇ ਜਿਹੜੇ ਲੋਕ ਹੁੰਦੇ ਨੇ ਸਾਡੇ ਵਰਗੇ, ਉਹ ਉੱਥੇ ਦੋਸ਼ੀ ਬਣ ਕੇ ਖੜੇ ਹੋ ਜਾਂਦੇ ਆ। ਸਾਨੂੰ ਤਾਂ ਬਣਦਾ ਹੈਗਾ ਕਿ ਆਪਣੇ ਲੋਕਾਂ ਦੀ ਆਵਾਜ਼ ਬਣ ਕੇ ਆਪਣੇ ਲੋਕਾਂ ਦੇ ਲਈ ਖੜੇ ਹੋਈਏ। ਇਹ ਜਿਹੜਾ ਕੰਮ ਹੈਗਾ ਕਿ ਤੁਸੀਂ ਜੀ ਹੁੱਲੜਬਾਜ਼ੀ ਕੀਤੀ, ਤੁਸੀਂ ਰੋਡ ਦੇ ਉੱਤੇ ਤੰਗ ਪਰੇਸ਼ਾਨ ਕੀਤਾ ਲੋਕਾਂ ਨੂੰ ਕੀਤਾ, ਇਹ ਕੰਮ ਪ੍ਰਸ਼ਾਸਨ ਦਾ ਹੈ।
ਜਦੋਂ ਜਦੋਂ ਪਹਿਲੀ ਵਾਰ ਉਹ ਵੀਡੀਓ ਆਈ ਸੀ,
ਇਹ ਕੰਮ ਪ੍ਰਸ਼ਾਸਨ ਦਾ ਹੈ। ਪ੍ਰਸ਼ਾਸਨ ਆਪਣੀ ਡਿਊਟੀ ਕਰੇ। ਅਮਨ ਸੂਦ ਵਰਗੇ ਜਾਂ ਹੋਰ ਵਿਪਨ ਵਰਗੇ ਬੰਦੇ, ਇਹ ਢਾਈ ਟੋਟੜੂ ਜੇ, ਇਹਨਾਂ ਦੀ ਕੀ ਜ਼ਰੂਰਤ ਇਹ ਆ ਕੇ ਆਪਣੇ ਆਪ ਨੂੰ ਕਾਨੂੰਨ ਬਣ ਕੇ ਜਿਹੜਾ ਸਾਹਮਣੇ ਪੇਸ਼ ਕਰਦੇ ਆ। ਪਹਿਲੇ ਕੰਮ ਪ੍ਰਸ਼ਾਸਨ ਦੀ ਗਲਤੀ ਕਿ ਪ੍ਰਸ਼ਾਸਨ ਦਾ ਕੰਮ ਲੋਕੀ ਕਰਦੇ ਆ, ਲੋਕ ਆਪਣੇ ਹਿਸਾਬ ਨਾਲ ਗੱਲ ਨੂੰ ਡਿਫਾਈਨ ਕਰਦੇ ਆ, ਸਿੱਖਾਂ ਨੂੰ ਉੱਥੇ ਦੋਸ਼ੀ ਬਣਾ ਕੇ ਖੜਾ ਕਰਦੇ ਆ। ਅਸੀਂ ਇਸ ਗੱਲ ਤੋਂ ਬਾਰ-ਬਾਰ ਇਹਨਾਂ ਨੂੰ ਸਮਝਾਉਣਾ ਨਹੀਂ। ਹੁਣ ਅਸੀਂ ਅਗਲੀ ਕਾਲ ਇਸ ਤੋਂ ਬਾਅਦ ਫਿਰ ਦੇਣੀ ਹੈ, ਹਜੇ ਗੱਲ ਇੱਥੇ ਖਤਮ ਨਹੀਂ ਕਰਨੀ ਹੈ। ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਦੱਸਣ ਦੱਸਣਾ ਚਾਹੁੰਦਾ, ਇਹ ਕੰਮ ਅਸੀਂ ਕਰਨਾ ਆ। ਹਰ ਸਾਲ ਸਾਡੇ ਕੋਲ ਵਿਹਲ ਨਹੀਂ ਆ, ਅਸੀਂ ਸਟੇਟਾਂ ਦੇ ਨਾਲ ਅਸੀਂ ਬਾਰਡਰਾਂ ਤੇ ਖੜ੍ਹ ਕੇ ਆਪਣਾ ਤਮਾਸ਼ਾ ਬਣਾਈਏ ਤਾਂ ਤੁਹਾਡਾ ਤਮਾਸ਼ਾ ਕਰੀਏ। ਅਸੀਂ ਐਤਕੀ ਤੁਹਾਨੂੰ ਪੂਰੇ ਇਸ ਮਾਮਲੇ 'ਚ ਗੱਲ ਕਲੀਅਰ ਕਰਨੀ ਹੈ। ਦੇਖੋ, ਪੰਜਾਬ ਦੇ ਅਦਾਰਿਆਂ ਦੇ ਵਿੱਚ ਬਹੁਤੀ ਗਿਣਤੀ 'ਚ ਹਿਮਾਚਲ ਦੇ ਬੰਦੇ ਕੰਮ ਕਰ ਰਹੇ ਆ। ਚਾਹੇ ਤੁਸੀਂ ਪ੍ਰਾਈਵੇਟ ਸੈਕਟਰ ਚੱਲ ਜਾਓ, ਚਾਹੇ ਤੁਸੀਂ ਗਵਰਨਮੈਂਟ ਸੈਕਟਰ ਚੱਲ ਜਾਓ, ਤੁਸੀਂ ਕਿਸੇ ਵੀ ਕਲਰਕਲ ਦੀ ਪੋਸਟ ਦੇ ਉੱਤੇ ਚੱਲ ਜਾਓ, ਤੁਸੀਂ ਈਵਨ ਦੇਖੋ ਬੇਸਿਕਸ ਜਿਹੜੀਆਂ ਜੋਬਾਂ ਨੇ ਪੰਜਾਬ ਦੀਆਂ, ਉਹ ਵੀ ਇਹੀ ਕਰ ਰਹੇ ਨੇ। ਹਿਮਾਚਲ ਦੇ ਲੋਕ ਵੱਡੀ ਗਿਣਤੀ 'ਚ ਪੰਜਾਬ ਦੇ ਵਿੱਚ ਆ ਕੇ ਕੰਮ ਕਰ ਰਹੇ ਆ। ਤੁਹਾਨੂੰ ਸਾਡੇ ਤੋਂ ਇੰਨੀ ਪ੍ਰੋਬਲਮ ਹੈ, ਤੁਹਾਨੂੰ ਸਿੱਖ ਆਇਡੈਂਟੀਟੀ ਤੋਂ ਇੰਨੀ ਪ੍ਰੋਬਲਮ ਹੈ, ਤੁਹਾਨੂੰ ਸਾਡੇ ਸ਼ਹੀਦਾਂ ਤੋਂ ਇੰਨੀ ਪ੍ਰੋਬਲਮ ਹੈ, ਤੁਸੀਂ ਲਕੀਰ ਖਿੱਚ ਲਓ ਤੁਸੀਂ ਲਕੀਰ ਖਿੱਚੋ, ਤੁਸੀਂ ਪੰਜਾਬ 'ਚ ਕਰਨ ਕੀ ਆਉਂਦੇ, ਤੁਸੀਂ ਪੰਜਾਬ ਤੋਂ ਬਾਹਰ ਰਹੋ।
ਉੱਧਰ ਤਾਂ ਸੀਐਮ ਸਾਹਿਬ ਨੇ ਇੰਨਾ ਵੀ ਕਹਿ ਦਿੱਤਾ ਕਿ ਸਾਨੂੰ ਗੁਰੂਆਂ ਦੇ ਨਾਲ ਕੋਈ ਪ੍ਰੋਬਲਮ ਹੋ ਹੀ ਨਹੀਂ ਸਕਦੀ। ਉਹ ਕਹਿੰਦੇ ਜਿੰਨਾ ਉਹ ਤੁਹਾਡੀ ਆਸਥਾ ਉਨੀ ਸਾਡੀ ਆਸਥਾ ਗੁਰੂਆਂ 'ਚ।
ਇੰਨੀ ਆਸਥਾ ਜੇ ਹੈਗੀ ਹੈ ਤੇ ਸਾਡੇ ਸਿੱਖਾਂ ਦੇ ਬੇਸਿਕਸ ਦੇ ਬਾਰੇ ਤੇ ਉਹਨਾਂ ਨੂੰ ਪਤਾ ਹੋਵੇ ਨਾ। ਉਹਨਾਂ ਨੂੰ ਗੁਰੂਆਂ 'ਚ ਆਸਥਾ ਤੇ ਗੁਰੂਆਂ ਤੋਂ ਬਾਅਦ ਜਿਹੜੇ ਸ਼ਹੀਦ ਨੇ, ਜਿਨ੍ਹਾਂ ਦਾ ਇੰਨਾ ਰੁਤਬਾ ਆ, ਜਿਨ੍ਹਾਂ ਦੇ ਨਾਮ ਜਨਮ ਸਥਾਨਾਂ ਦੇ ਉੱਤੇ ਗੁਰਦੁਆਰੇ ਬਣੇ ਹੋ ਆ, ਜਿਨ੍ਹਾਂ ਦੀ ਸ਼ਹਾਦਤ ਦੇ ਸਥਾਨ ਤੇ ਗੁਰਦੁਆਰੇ ਬਣੇ ਹੋ ਆ, ਤੁਸੀਂ ਉਹਨਾਂ ਨੂੰ ਉਹਨਾਂ ਤੋਂ ਅਲੱਗ ਕਰਕੇ ਕੀ ਸਾਬਤ ਕਰਨਾ ਚਾਹੁੰਦੇ ਆ? ਤੁਸੀਂ ਇੱਕ ਪਾਸੇ ਧਮਕੀਆਂ ਦਿੰਦੇ ਆ। ਤੁਸੀਂ ਦੇਖੋ, ਥੋੜ੍ਹੇ ਦਿਨ ਪਹਿਲਾਂ ਲੁਧਿਆਣੇ ਇੱਕ ਘਟਨਾ ਹੁੰਦੀ ਹੈ। ਲੁਧਿਆਣੇ ਘਟਨਾ ਦੇ ਵਿੱਚ ਪੱਥਰਬਾਜ਼ੀ ਹੁੰਦੀ ਹੈ, ਉੱਥੇ ਹਿੰਦੂ ਮੁਸਲਮਾਨ ਦਾ ਇੱਕ ਝਗੜਾ ਦਿਖਾਉਣ ਦੀ ਕੋਸ਼ਿਸ਼ ਕਰਦੇ ਤੇ ਦਿੱਲੀਓਂ ਦੇ ਇੱਕ ਦਿੱਲੀ ਦਾ ਲੀਡਰ ਫੋਨ ਕਰਕੇ ਪੰਜਾਬ ਦੇ ਲੀਡਰ ਨੂੰ ਫੋਨ ਕਰਕੇ ਜਾਂ ਐਡਮਿਨਿਸਟ੍ਰੇਸ਼ਨ ਨੂੰ ਫੋਨ ਕਰਕੇ ਧਮਕਾਉਂਦਾ, ਕਹਿੰਦਾ ਦੇਖੋ ਜੀ, ਜੇ ਉਹ ਮੁਸਲਮਾਨਾਂ ਦੇ ਬਰਾਬਰ ਦਾ ਪਰਚਾ ਨਾ ਹੋਇਆ ਨਾ ਤੇ ਫਿਰ ਮੈਂ ਆ ਕੇ ਆਪਣੇ ਹਿਸਾਬ ਨਾਲ ਸਾਰੀ ਗੱਲਬਾਤ ਨਿਬੇੜ ਦੂੰਗਾ। ਉਹਨਾਂ ਦੇ ਲੀਡਰ ਆਪਣੇ ਬੰਦਿਆਂ ਦੇ ਪਿੱਠ ਤੇ ਖੜ੍ਹ ਕੇ, ਜਿਹੜੇ ਦੋਸ਼ੀ ਵੀ ਨੇ, ਜਿਨ੍ਹਾਂ ਨੇ ਆਪਣੀਆਂ ਆਪਣੀਆਂ ਸੇਫਟੀਆਂ ਦੇ ਲਈ ਮੁਸਲਮਾਨਾਂ ਨੇ ਆਪਣੀਆਂ ਜਿਹੜੀਆਂ ਇਮਾਰਤਾਂ ਦੇ ਉੱਤੇ ਚਾਦਰਾਂ ਤੱਕ ਪਾ ਕੇ ਉਹਨਾਂ ਨੂੰ ਬਚਾਇਆ ਹਨਾ, ਉਹਨਾਂ ਨੂੰ ਬਰਾਬਰ ਦਾ ਦੋਸ਼ੀ ਬਣਾ ਕੇ ਉਹਨਾਂ ਦੇ ਉੱਤੇ ਪਰਚੇ ਕਰਾਉਣਾ ਚਾਹੁੰਦੇ ਆ। ਤੇ ਸਾਡੇ ਲੀਡਰ ਜਿਨ੍ਹਾਂ ਦੇ ਮੂੰਹੋਂ ਇਹ ਹਾਅ ਦਾ ਨਾਅਰਾ ਵੀ ਨਹੀਂ ਨਿਕਲਿਆ, bhagwant mann ਇਸ ਵੇਲੇ ਆਪਣਾ ਨੂੰ ਇਹੀ ਬੋਲਦਾ ਨਾ ਕਿ ਮੈਂ ਪੰਜਾਬ ਦਾ ਪੱਗ ਬੰਨ੍ਹਣ ਵਾਲਾ ਸਿੱਖਾਂ ਦਾ ਲੀਡਰ ਹਾਂ, ਉਹਦੇ ਮੂੰਹ ਤੇ ਇੱਕ ਵਾਰੀ ਵੀ ਇੱਦਾਂ ਦਾ ਕੋਈ ਗੱਲ ਨਹੀਂ, ਸਟੇਟਮੈਂਟ ਨਹੀਂ ਆਈ ਨਾ ਉਹਨੇ ਬੋਲਿਆ। ਈਵਨ ਉਹਨੇ ਤਾਂ ਕੱਲ੍ਹ ਨਵਾਂ ਡਰਾਮਾ ਕਰ ਦਿੱਤਾ ਜਿਹੜਾ ਬਾਰਡਰਾਂ ਤੇ ਹੋਇਆ, ਤੁਸੀਂ ਦੇਖਿਆ ਸਿੰਘੂ ਬਾਰਡਰ ਤੇ, ਚਲੋ ਉਹ ਅਲੱਗ ਟੌਪਿਕ ਆ। ਸੋ ਇਹਨਾਂ ਨੂੰ ਤਾਂ ਬੰਦੇ ਹੀ ਬੜੇ ਸੂਟ ਕੀਤੇ ਹੋਏ ਨੇ ਨਵੀਂ ਸਰਕਾਰ aam admi party ਵਾਲੇ ਵੀ, ਇਹ ਦਿੱਲੀ ਦੇ ਇਸ਼ਾਰੇ ਤੇ ਵੀ ਬੜਾ ਵਧੀਆ ਕੰਮ ਕਰ ਰਹੇ ਆ। ਤੇ ਵਿੱਚ ਹੀ ਜਿਹੜਾ ਆ ਸਾਰਾ ਕੁਝ ਹੋਇਆ, ਇਹਦੇ ਵਿੱਚ ਉਧਰੋਂ ਦੀ ਲੀਡਰ ਧਮਕਾਉਣ ਡੇ ਆ। ਐਡਮਿਨਿਸਟ੍ਰੇਸ਼ਨ ਨੇ ਜੋ ਕੱਲ੍ਹ ਸਾਡੇ ਨਾਲ ਕੀਤਾ, ਉੱਥੋਂ ਵੀ ਸਾਨੂੰ ਉਹਨਾਂ ਦੀ ਮਨਸ਼ਾ ਬਿਲਕੁਲ ਕਲੀਅਰ ਹੁੰਦੀ ਹੈ ਕਿ ਉਹ ਸਾਨੂੰ ਜਿਹੜਾ ਕਾਨੂੰਨੀ ਦਾਇਰੇ ਵਿੱਚ ਰਹਿ ਕੇ ਆਪਣਾ ਪ੍ਰੋਟੈਸਟ ਕਰਨ ਦਾ ਅਧਿਕਾਰ ਆ, ਉਹ ਵੀ ਨਹੀਂ ਸਾਨੂੰ ਦੇਣਾ ਚਾਹੁੰਦੇ। ਉੱਥੇ ਤੱਕ ਵੀ ਸਾਨੂੰ ਉਹਨਾਂ ਨੇ ਸੀਮਿਤ ਕਰ ਲਿਆ ਹੋਇਆ। ਹਿਮਾਚਲ ਦੇ ਬੰਦੇ ਜਿਹੜੇ ਪੰਜਾਬ 'ਚ ਰਹਿ ਰਹੇ ਨੇ, ਉਹਨਾਂ ਨੂੰ ਜੇ ਇਹ ਗੱਲ ਗਲਤ ਲੱਗਦੀ ਹੈ, ਫਿਰ ਉਹ ਸਾਡੇ ਨਾਲ ਬਰਾਬਰ ਸੜਕਾਂ 'ਤੇ ਆ ਕੇ ਕਹਿਣਗੇ ਇਹ ਗੱਲ ਗਲਤ ਹੈ, ਇਹਨਾਂ ਦੇ ਸ਼ਹੀਦ ਨੇ, ਇਹ ਸਤਿਕਾਰ ਕਰਦੇ ਆ, ਇਸ ਕਰਕੇ ਅਸੀਂ ਵੀ ਸਤਿਕਾਰ ਕਰਦੇ ਆ। ਜੇ ਤੁਹਾਨੂੰ ਉਹ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਅੱਤਵਾਦੀ ਲੱਗਦੇ ਨੇ, ਤੁਹਾਨੂੰ ਦੇਸ਼ ਲਈ ਖਤਰਾ ਨੇ, ਫਿਰ ਤੁਸੀਂ ਪੰਜਾਬ 'ਚ ਨਾ ਰਹੋ, ਫਿਰ ਤੁਸੀਂ ਹਿਮਾਚਲ ਚਲ ਜਾਓ ਵਾਪਸ, ਜਾਂ ਤੁਸੀਂ ਦਿੱਲੀ ਚਲ ਜਾਓ। ਤੁਹਾਨੂੰ ਪੰਜਾਬ 'ਚ ਰਹਿਣ ਦਾ ਅਧਿਕਾਰ ਨਹੀਂ ਹੈਗਾ, ਕਿਉਂਕਿ ਪੰਜਾਬ ਵਸਦਾ ਗੁਰੂਆਂ ਦੇ ਨਾਂ ਤੇ, ਸ਼ਹੀਦਾਂ ਦੇ ਨਾਂ ਤੇ। ਸਿੱਖ ਆਪਣੇ ਪਰਿਵਾਰ ਦੇ ਸ਼ਹੀਦਾਂ ਦੇ ਉੱਤੇ ਕਦੀ ਵੀ ਕਿਸੇ ਤਰ੍ਹਾਂ ਦੀ ਟਿੱਪਣੀ ਨਹੀਂ ਬਰਦਾਸ਼ਤ ਕਰਨਗੇ ਜਾਂ ਕੋਈ ਧੱਕਾ ਨਹੀਂ ਬਰਦਾਸ਼ਤ ਕਰਨਗੇ। ਅਸੀਂ ਭੜਕਾਵਟ ਨਹੀਂ ਪੈਦਾ ਕੀਤੀ, ਭੜਕਾਵਟ ਤੁਸੀਂ ਪੈਦਾ ਕੀਤੀ ਹੈ। ਅਸੀਂ ਵੀਹਾਂ
ਅਗਲੇ ਅਗਲੇ ਇਹ ਕਹਿ ਦੇਣਗੇ ਕਿ ਭਾਈ ਸਾਡਾ ਤਾਂ ਸੰਵਿਧਾਨਿਕ ਹੱਕ ਹੈ, ਅਸੀਂ ਤਾਂ ਜਿੱਥੇ ਮਰਜ਼ੀ ਰਹੀਏ, ਭਾਵੇਂ ਪੰਜਾਬ ਹੋਵੇ, ਦਿੱਲੀ ਹੋਵੇ, ਹਿਮਾਚਲ ਹੋਵੇ।
ਜਦੋਂ ਤੁਸੀਂ ਪੰਜਾਬ, ਦਿੱਲੀ, ਹਿਮਾਚਲ ਹੱਕਾਂ ਦੀ ਗੱਲ ਕਰਦੇ ਤੇ ਹੱਕ ਤੇ ਫਿਰ ਸਾਡੇ ਵੀ ਨੇ।
ਹੱਕਾਂ ਦੀ ਤਾਂ ਮੈਂ ਗੱਲ ਦੱਸ ਰਿਹਾ ਕਿ ਜਦੋਂ ਅਸੀਂ ਕੱਲ੍ਹ ਪ੍ਰੋਟੈਸਟ ਕਰਨ ਲੱਗੇ ਆ, ਸਾਡਾ ਵੀ ਸੰਵਿਧਾਨਕ ਹੱਕ ਸੀਗਾ ਤੇ ਸਾਨੂੰ ਤਾਂ ਪ੍ਰੋਟੈਸਟ ਵੀ ਨਹੀਂ ਕਰਨ ਦਿੱਤਾ। ਫਿਰ ਹੱਕ ਕਿੱਥੇ ਆ? ਕਿਹਦੇ ਹੱਕ ਜਿਹੜੇ ਸੇਫ ਨੇ ਤੇ ਕਿਹੜੇ ਹੱਕ ਖਤਰੇ 'ਚ ਨੇ? ਸਾਰਾ ਕੁਝ ਸਿੱਖ ਹੀ ਮਤਲਬ ਬਰਦਾਸ਼ਤ ਕਰੀ ਜਾਣ। ਕਿਸ ਦਿਨ ਇਹਨਾਂ ਲੋਕਾਂ ਨੂੰ ਸਮਝ ਪਊਗੀ ਕਿ ਸਿੱਖ ਸਿੱਖਾਂ ਦੇ ਸੈਂਟੀਮੈਂਟਸ ਕਦੀ ਵੀ ਇਸ ਤਰੀਕੇ ਦੇ ਨਹੀਂ ਹੁੰਦੇ ਆ ਕਿ ਅਸੀਂ ਕਿਸੇ ਹੋਰ ਨੂੰ ਉਹਦੇ ਧਰਮ ਕਰਕੇ ਟਾਰਗੇਟ ਕਰੀਏ। ਤੁਸੀਂ ਦੇਖੋ, ਹੁਣ ਕਾਵੜੀਆਂ ਦੀ ਯਾਤਰਾ ਨਿਕਲਦੀ ਹੈ, ਜਦੋਂ ਕਾਵੜ ਯਾਤਰਾ ਨਿਕਲਦੀ, ਇੱਧਰੋਂ ਵੀ ਨਿਕਲਦੀ ਹੈ, ਪੰਜਾਬ ਤੋਂ ਹੀ ਨਿਕਲਦੇ ਨਾ ਸਾਰੇ। ਤੇ ਕਿੰਨੀ ਵਾਰੀ ਕਾਵੜ ਦੇ ਯਾਤਰੀਆਂ ਨੂੰ ਪੰਜਾਬ ਚੋਂ ਨਿਕਲਣ ਲੱਗੇ ਸਿੱਖਾਂ ਵੱਲੋਂ ਜਾਂ ਪੰਜਾਬੀਆਂ ਵੱਲੋਂ ਪਰੇਸ਼ਾਨੀ ਹੋਈ ਹੈ। ਹੁੜਦੰਗ ਤੇ ਇਹਨਾਂ ਵੱਲੋਂ ਵੀ ਕੀਤਾ ਜਾਂਦਾ, ਬਹੁਤ ਸਿਆਪਾ ਕਲੇਸ਼, ਮਤਲਬ ਰੋਡਾਂ ਦੇ ਉੱਤੇ ਝਗੜੇ ਤੱਕ ਹੋ ਜਾਂਦੇ ਆ, ਪੱਥਰਬਾਜ਼ੀ ਤੱਕ ਹੋ ਜਾਂਦੀਆਂ। ਨਾ ਮੀਡੀਆ ਦਿਖਾਉਂਦਾ, ਨਾ ਹੀ ਅਸੀਂ ਕਦੀ ਇਸ ਗੱਲ ਨੂੰ ਇਸ਼ੂ ਬਣਾਇਆ। ਸਾਨੂੰ ਪਤਾ ਹੈ ਕਿ ਜਦੋਂ ਇੱਕ ਯੰਗ ਜਨਰੇਸ਼ਨ ਦੇ ਲੋਕ ਜਦੋਂ ਜਾ ਰਹੇ ਹੁੰਦੇ ਨਾ, ਉਹਨਾਂ ਵੱਲੋਂ ਡਿਸਪਲਿਨ ਦੀ ਉਸ ਤਰੀਕੇ ਦੀ ਉਮੀਦ ਨਹੀਂ ਕੀਤੀ ਜਾਂਦੀ ਜਿੱਦਾਂ ਆਮ ਹੁੰਦੀ ਹੈ, ਆਮ ਲੋਕਾਂ ਦੇ ਵਿੱਚ ਅਸੀਂ ਉਮੀਦ ਕਰਦੇ ਹਾਂ। ਇਸੇ ਕਰਕੇ ਜਵਾਨ ਬੱਚਿਆਂ ਦੇ ਉੱਤੇ ਹਰ ਇੱਕ ਅਲੱਗ ਤਰ੍ਹਾਂ ਦੀ ਪਾਬੰਦੀਆਂ ਹੁੰਦੀਆਂ ਨੇ ਤੇ ਜਿਹੜੇ ਬਜ਼ੁਰਗ ਹੁੰਦੇ ਉਹਨਾਂ ਦਾ ਅਲੱਗ ਤਰ੍ਹਾਂ ਦੀ ਹਲੇਮੀ ਹੁੰਦੀ ਹੈ। ਫਿਰ ਵੀ ਮੈਂ ਐਗਜ਼ਾਮਪਲ ਦੇ ਕੇ ਤਾਂ ਕਿਹਾ, ਕਾਵੜੀ ਜਦੋਂ ਆਪਣੇ ਯਾਤਰਾ ਦੌਰਾਨ ਇੰਨਾ ਕੁਝ ਕਰਦੇ ਆ, ਉਹਨਾਂ ਦਾ ਮੁਲਕ ਆ, ਉਹਨਾਂ ਨੂੰ ਜੋ ਮਰਜ਼ੀ ਕਰਨ ਦਿੱਤਾ ਜਾਵੇ, ਉਹਦਾ ਕੋਈ ਵਿਵਾਦ ਵਿਵਾਦ ਨਹੀਂ। ਜੇ ਸਿੱਖ ਅਨੰਦਪੁਰ ਸਾਹਿਬ ਜਾਣ ਜਾਂ ਹਿਮਾਚਲ ਦੇ ਕਿਸੇ ਟੂਰਿਜ਼ਮ ਪਲੇਸ ਦੇ ਵਿੱਚ ਜਾਣ ਤੇ ਆਪਣੇ ਨਿਸ਼ਾਨ ਸਾਹਿਬ ਲੈ ਕੇ ਜਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਝੰਡੇ ਲੈ ਕੇ ਜਾਣ, ਤੇ ਇਹਨਾਂ ਨੂੰ ਇੰਨੀ ਆਪੱਤੀ, ਇੰਨੀ ਪ੍ਰੋਬਲਮ ਕਿ ਸਾਨੂੰ ਮਾਰਨ ਤੱਕ ਜਾਣ। ਸਾਡੇ ਫਗਵਾੜੇ ਦਾ ਇੱਕ ਮੁੰਡਾ ਨਵਦੀਪ ਕਰਕੇ, ਉਹ ਹਿਮਾਚਲ ਗਿਆ ਤੇ ਉਹਨਾਂ ਨੇ ਉੱਥੇ ਹੋਟਲ ਦੇ ਵਿੱਚ ਉਹਦੇ ਨਾਲ ਝਗੜਾ ਕਰਕੇ ਉਹਦਾ ਕਤਲ ਕਰ ਦਿੱਤਾ। ਇਦਾਂ ਦੇ ਪਤਾ ਨਹੀਂ ਕਿੰਨੀਆਂ ਘਟਨਾਵਾਂ ਨੇ ਜਿਹੜੇ ਕਤਲ ਹੋ ਜਾਂਦੇ ਸਾਡੇ ਬੱਚੇ। ਕਬੱਡੀ ਦਾ ਪਲੇਅਰ ਵੀ ਇੱਕ ਵਾਰੀ ਇਹਨਾਂ ਨੇ ਇਦਾਂ ਹੀ ਭਜਾ ਭਜਾ ਉਹਨਾਂ ਨੇ ਉੱਥੇ ਆਪਣੇ ਵੱਲੋਂ ਵੱਢਿਆ ਤੇ ਮਾਰਿਆ ਤੇ ਮਰ ਗਿਆ। ਇਦਾਂ ਦੀ ਕਈ ਮੌਤਾਂ ਸਾਡੇ ਬੰਦਿਆਂ ਦੀ ਸਿਰਫ ਇਸ ਕਰਕੇ ਹੋ ਜਾਂਦੀਆਂ ਨੇ ਕਿ ਉਹ ਪੰਜਾਬ ਦੇ ਨੇ। ਕਦੀ ਸਾਡੇ ਵੱਲ ਵੀ ਇਦਾਂ ਦਾ ਕੋਈ ਦੇਖਿਆ? ਅਸੀਂ ਕਦੀ ਇਦਾਂ ਦਾ ਚੂਜ਼ ਕਰਕੇ ਕੀਤਾ ਕਿ ਉਸ ਬੰਦੇ ਦੀ ਵਿਸ਼ੇਸ਼ ਜਾਤੀ ਜਾਂ ਉਹਦਾ ਵਿਸ਼ੇਸ਼ ਉਹਦਾ ਦੇਖ ਕੇ ਕਿ ਉਹ ਕਿੱਧਰ ਦਾ ਰਹਿਣ ਵਾਲਾ ਆ ਤਾਂ ਉਹਦੇ ਤੇ ਇਦਾਂ ਕੀਤਾ ਹੋਵੇ? ਬਟ ਮੀਡੀਆ ਕੰਮ ਵੀ ਕਰ ਰਿਹਾ। ਮੈਂ ਤੁਹਾਡੀ ਜਾਣਕਾਰੀ ਲਈ ਆਪਣੇ ਲੋਕਾਂ ਨੂੰ ਦੱਸਣਾ ਚਾਹੁੰਦਾ ਹਾਂ, ਕੁਝ ਚੈਨਲਾਂ ਦੇ ਉੱਤੇ ਆਹ ਚੀਜ਼ ਦਿਖਾਈ ਗਈ, ਇੱਕ ਪੰਜਾਬ ਦੇ ਕਿਸੇ ਪਿੰਡ ਦੇ ਵਿੱਚ, ਸ਼ਾਇਦ ਮੇਰੇ ਖਿਆਲ ਬਰਨਾਲੇ ਦਾ ਪਿੰਡ ਹੈ ਜਾਂ ਸ਼ਾਇਦ ਇੱਧਰਲੀ ਸਾਈਡ ਦਾ ਕੋਈ ਪਿੰਡ ਹੈਗਾ, ਐਗਜ਼ੈਕਟ ਮੈਨੂੰ ਨਾਮ ਨਹੀਂ ਯਾਦ ਆ ਰਿਹਾ ਹੁਣ ਪਿੰਡ ਦਾ। ਉਧਰ ਚੋਰ ਚੋਰੀ ਕਰਨ ਗਏ, ਚੋਰੀ ਕਰਦੇ ਬੰਦਿਆਂ ਨੇ ਉੱਤੇ ਜਦੋਂ ਮਾਲਕਾਂ ਨੂੰ ਪਤਾ ਲੱਗਾ ਚੋਰੀ ਹੋ ਰਹੀ ਹੈ ਤਾਂ ਉਹਨਾਂ ਨੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਉੱਥੇ ਗੋਲੀ ਚੱਲੀ। ਗੋਲੀ ਚੱਲਣ 'ਚ ਉਹ ਜਿਹੜਾ ਚੋਰ ਸੀਗਾ ਉਹ ਮਰ ਗਿਆ। ਚੋਰ ਦਾ ਵਿਸ਼ੇਸ਼ ਤੌਰ ਤੇ ਇਹ ਡਿਫਾਈਨ ਕਰਕੇ ਕਿ ਇਹ ਹਿਮਾਚਲ ਦਾ ਬੰਦਾ ਸੀ।
ਇਹ ਹਿਮਾਚਲ ਦੇ ਬੰਦੇ ਨੂੰ ਜਿਹੜਾ ਗੋਲੀ ਲੱਗ ਕੇ ਉਹਦੀ ਮੌਤ ਹੋ ਗਈ ਹੈ। ਚੋਰ ਦੀ ਕਦੀ ਇਹ ਦੇਖ ਕੇ ਨਹੀਂ, ਆਇਡੈਂਟੀਟੀ ਵੇਖ ਕੇ ਅੱਗੇ ਕਦੀ ਦੱਸਿਆ ਮੀਡੀਆ ਨੇ ਕਿ ਉਹ ਕਿਹੜੇ ਪਿੰਡੋਂ ਆਇਆ ਤੇ ਕਿਹੜੇ ਇਲਾਕੇ ਦਾ ਤੇ ਕਿੱਦਾਂ ਆ। ਹੁਣ ਮੀਡੀਆ ਇਸ ਤਰੀਕੇ ਨਾਲ ਵੀ ਇਸ ਗੱਲ ਨੂੰ ਜਿਹੜਾ ਭੜਕਾਵਟ ਪੈਦਾ ਕਰ ਰਿਹਾ। ਸੋ ਇੱਕ ਹੈ ਵੀ ਬੜਾ ਮਤਲਬ ਹਲਕੇ ਹੇਠੇ ਦਰਜੇ ਦੀ ਇੱਕ ਪੱਤਰਕਾਰਿਤਾ ਹੈਗੀ ਹੈ। ਮੈਂ ਚਾਹੂੰਗਾ ਕਿ ਜੇ ਇਹਨਾਂ ਨੇ ਮੈਨੂੰ ਇਸ ਮੀਡੀਆ ਦੇ ਮਾਧਿਅਮ ਰਾਹੀਂ ਸੁਣਨਾ ਆ, ਉਹ ਇਹ ਚੀਜ਼ ਜ਼ਰੂਰ ਤੈਅ ਕਰ ਲੈਣ ਕਿ ਅਸੀਂ ਕਿਹੜਾ ਮੋਰਲ ਸੈੱਟ ਕਰਨ ਚਾਹ ਰਹੇ ਹਾਂ। ਮੈਂ ਆਪਣੀ ਇਸ ਇੰਟਰਵਿਊ 'ਚ ਕਲੀਅਰ ਕਰ ਦੇਵਾਂ ਕਿ ਆਪਾਂ ਹਿਮਾਚਲ ਦੇ ਰਹਿਣ ਵਾਲੇ ਸਾਰੇ ਲੋਕਾਂ ਨੂੰ ਟਾਰਗੇਟ ਨਹੀਂ ਕਰ ਰਹੇ ਹਾਂ, ਉਹਨਾਂ ਸ਼ਰਾਰਤੀ ਅਨਸਰਾਂ ਨੂੰ ਹੀ ਟਾਰਗੇਟ ਕਰ ਰਹੇ ਹਾਂ ਜਿਨ੍ਹਾਂ ਨੇ ਸਾਡੇ ਧਰਮ ਦੇ ਖਿਲਾਫ, ਸਾਡੇ ਸ਼ਹੀਦਾਂ ਦੇ ਖਿਲਾਫ ਅਪਮਾਨਜਨਕ ਕੋਈ ਸ਼ਬਦ ਕਹੇ ਨੇ ਜਾਂ ਐਕਟੀਵਿਟੀ ਕੀਤੀ ਹੈ। ਅਸੀਂ ਉਹਦੇ ਖਿਲਾਫ ਹਾਂ।
ਪਰ ਇੱਦਾਂ ਦਾ ਭਾਈ ਸਾਹਿਬ, ਜਿਹੜੇ ਲੋਕ ਹਿਮਾਚਲ ਘੁੰਮਣ ਜਾਣਾ ਚਾਹੁੰਦੇ ਆ, ਹੁਣ ਉਹਨਾਂ ਨੂੰ ਇੱਕ ਡਰ ਰਹੂਗਾ ਕਿ ਪਤਾ ਨਹੀਂ ਕਦੋਂ ਸਾਡੀ ਗੱਡੀ ਘੇਰ ਲਈ ਜਾਵੇ, ਕਦੋਂ ਸਾਨੂੰ ਰੋਕ ਲਿਆ ਜਾਵੇ, ਕਦੋਂ ਸਾਡੇ ਤੇ ਹਮਲਾ ਕਰ ਦਿੱਤਾ ਜਾਵੇ ਐਂ ਦਾ।
ਹੁਣ ਦਾ ਤੇ ਇਹ ਲਗਾਤਾਰ ਹੀ ਹੋ ਰਿਹਾ। ਸਾਡੇ ਲੋਕਾਂ ਨੂੰ ਪਤਾ ਨਹੀਂ ਕੀ ਹਿਮਾਚਲ 'ਚ ਜਾ ਕੇ ਖੁਸ਼ੀ ਮਿਲਦੀ ਹੈ, ਜਿਹੜਾ ਬਾਰ-ਬਾਰ ਨੇੜੇ ਹੋਣ ਕਰਕੇ ਹਿਮਾਚਲ ਤੁਰ ਜਾਂਦੇ ਆ। ਦੇਖੋ, ਉਹਨਾਂ ਦੀ ਜਿਹੜੀ ਮੇਨ ਰੋਜੀ ਰੋਟੀ ਹੈ ਹੈਗੀ ਤਾਂ ਉਹ ਟੂਰਿਜ਼ਮ ਦੇ ਸਿਰ 'ਤੇ ਹੀ ਹੈ, ਪਰ ਜੇ ਉਹਨਾਂ ਨੂੰ ਸਾਡੇ ਤੋਂ ਇੰਨੀ ਪ੍ਰੋਬਲਮ ਹੈ ਤੇ ਮੈਂ ਆਪਣੇ ਲੋਕਾਂ ਨੂੰ ਵੀ ਇਹ ਗੱਲ ਕਹੂੰਗਾ, ਦੇਖੋ ਹਿਮਾਚਲ ਦਾ ਬਿਲਕੁਲ ਬਾਈਕਾਟ ਕਰਨਾ ਚਾਹੀਦਾ। ਹਿਮਾਚਲ ਜਿਹੜਾ ਤੁਹਾਨੂੰ ਨਹੀਂ ਜਾਣਾ ਚਾਹੀਦਾ ਤੇ ਤੁਹਾਨੂੰ ਜੇ ਘੁੰਮਣ ਫਿਰਨ ਹੀ ਜਾਣਾ ਹੈਗਾ, ਹੋਰ ਭਾਰਤ ਵਿੱਚ ਕਈ ਸਟੇਟਾਂ ਇੱਦਾਂ ਦੀਆਂ ਨੇ ਜਿਨ੍ਹਾਂ ਦੇ ਲੋਕ ਸਾਡਾ welcome ਵੀ ਕਰਦੇ ਆ ਤੇ ਸਾਡੇ ਨਾਲ ਉਹਨਾਂ ਦਾ ਭਾਈਚਾਰਕ ਸਾਂਝ ਵੀ ਹੈ। ਜਿੱਦਾਂ ਜੰਮੂ ਕਸ਼ਮੀਰ ਦੇ ਲੋਕ ਹੋ ਗਏ, ਤੁਸੀਂ ਕਸ਼ਮੀਰ ਘੁੰਮਣ ਜਾਓ, ਉੱਥੇ ਅੱਛੇ ਅੱਛੇ ਜਿਹੜੇ ਡੈਸਟੀਨੀ ਨੇ ਉਹ ਉਹਨਾਂ ਚੀਜ਼ਾਂ ਨੂੰ ਤੁਸੀਂ ਇੰਜੋਏ ਕਰੋ। ਜੇ ਤੁਹਾਨੂੰ ਉੱਧਰ ਵੀ ਨਹੀਂ ਜਾਣਾ, ਤੁਸੀਂ ਕੇਰਲ ਸਾਊਥ ਸਾਈਡ ਚਲੇ ਜਾਓ, ਬਹੁਤ ਅੱਛੀ ਅੱਛੀ ਡੈਸਟੀਨੀ ਆ ਸਮੁੰਦਰ ਦੇ, ਬਹੁਤ ਅੱਛੇ ਅੱਛੇ ਉੱਧਰ ਸੀ ਪੁਆਇੰਟ ਨੇ, ਬਹੁਤ ਅੱਛੀਆਂ ਜਗ੍ਹਾਵਾਂ ਭਾਰਤ ਦੇ ਕਈ ਇੱਦਾਂ ਦੀਆਂ ਸਟੇਟਾਂ ਵਿੱਚ ਹੈਗੀਆਂ ਨੇ। ਹੋਰ ਨਹੀਂ ਤਾਂ ਜੇ ਤੁਹਾਨੂੰ ਮਤਲਬ ਬਹੁਤ ਨੇੜੇ ਹੀ ਜਾਣਾ ਹੈਗਾ ਤੇ ਤੁਸੀਂ ਰਾਜਸਥਾਨ ਰਾਜਸਥਾਨ ਜੈਪੁਰ ਸਾਈਡ ਵੀ ਜਾ ਸਕਦੇ ਹੋ ਜੇ ਤੁਹਾਨੂੰ ਘੁੰਮਣ ਦਾ ਹੀ ਸ਼ੌਂਕ ਆ। ਮਗਰ ਇਹ ਹੈ ਕਿ ਆਪਾਂ ਬੜੇ ਹੀ ਡਿਸਪਲਿਨਡ ਲੋਕ ਆ ਸਿੱਖ, ਆਪਣੀ ਛਵੀ ਨਾ ਕੋਈ ਆਪਾਂ ਕੋਈ ਇੱਦਾਂ ਦੀ ਗੱਲ ਕਰਕੇ ਕਦੀ ਮਾੜੀ ਹੋਣ ਦਈਏ ਕੁਛ ਬੰਦਿਆਂ ਕਰਕੇ। ਜੇ ਸਾਨੂੰ ਲੱਗਦਾ ਕੁਛ ਬੰਦੇ ਸਾਡੇ ਅਗਰ ਕੋਈ ਇੱਦਾਂ ਦੀ ਸ਼ਰਾਰਤ ਕਰਦੇ ਆ, ਪਹਿਲਾਂ ਤਾਂ ਅਸੀਂ ਆਪ ਹੀ ਉਹ ਕੰਮ ਰੋਕੀਏ।
ਤੁਸੀਂ ਕਹਿੰਦੇ ਹੋ ਡਿਸਪਲਿਨਡ ਆ, ਉਹਨਾਂ ਨੇ ਤਾਂ ਇੱਥੋਂ ਤੱਕ ਇਲਜ਼ਾਮ ਲਾ ਦਿੱਤੇ ਕਿ ਉਹਨਾਂ ਨੇ ਨਸ਼ੇ ਵੀ ਕੀਤੇ ਹੋਏ ਹੋ ਸਕਦੇ ਆ ਜਾਂ ਉੱਧਰੋਂ ਨਸ਼ਾ ਆ ਰਿਹਾ ਪੰਜਾਬ ਵੱਲੋਂ।
ਬਿਲਕੁਲ ਬਿਲਕੁਲ, ਦੇਖੋ ਨਸ਼ੇ ਕੀਤੇ ਹੁੰਦੇ ਜਿਹੜੇ ਬੰਦਿਆਂ ਨੇ, ਉਹਨਾਂ ਨੂੰ ਉਹਨਾਂ ਦੀ ਜੇ ਆਇਡੈਂਟੀਟੀ ਕਰਕੇ ਟਾਰਗੇਟ ਕਰਕੇ ਜਦੋਂ ਗੱਲ ਕੀਤੀ ਜਾਂਦੀ ਹੈ, ਤੇ ਪੰਜਾਬ ਵਿੱਚ ਤੁਸੀਂ ਦੇਖੋ ਇਸ ਵੇਲੇ ਜਿੰਨਾ ਜਿੰਨਾ ਭਈਆ ਬ੍ਰਿਗੇਡ ਇੱਥੇ ਆਇਆ ਹੋਇਆ, ਸ਼ਾਮ ਨੂੰ ਠੇਕਿਆਂ ਦੇ ਮੂਹਰੇ ਤੁਸੀਂ ਇਹਨਾਂ ਨੂੰ ਖੜ੍ਹੇ ਵੇਖ ਲਿਓ, ਜਾਂ ਇਹਨਾਂ ਦੀਆਂ ਜਿਹੜੀਆਂ ਹਰਕਤਾਂ ਜਾਂ ਜਿੰਨੀ ਇਹਨਾਂ ਨੇ ਵਾਇਲੇਸ਼ਨ ਪੰਜਾਬ ਵਿੱਚ ਕੀਤੀ ਇਹਨਾਂ ਨੂੰ ਦੇਖੋ। ਤੇ ਅਸੀਂ ਕਦੀ ਇਹਨਾਂ ਨੂੰ ਇਹ ਨਹੀਂ ਕਹਿੰਦੇ ਕਿ ਤੁਸੀਂ ਆਹ ਗਲਤ ਕੰਮ ਕਰਦੇ ਹੋ ਤੇ ਅਸੀਂ ਤੁਹਾਨੂੰ ਹੁਣ ਬੰਦੇ ਬਣਾਉਣਾ। ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਜਿਹੜੀ ਬਣਦੀ ਸਜ਼ਾ ਉਹੀ, ਉਸ ਪਾਸੋਂ ਨਹੀਂ ਬੰਦਾ ਤੁਰਦਾ। ਜਿਨ੍ਹਾਂ ਨੇ ਗਲਤੀਆਂ ਕੀਤੀਆਂ ਨੇ, ਜੇ ਕੋਈ ਕਰਦਾ ਆ, ਕਾਨੂੰਨ ਬਣਿਆ ਹੈ, ਕਾਨੂੰਨ ਦੇ ਮੁਤਾਬਕ ਕਾਨੂੰਨ ਡੀਲ ਕਰ ਲਵੇ। ਆਮ ਲੋਕ ਸਿਰਫ ਵੱਧ ਤੋਂ ਵੱਧ ਕੰਪਲੇਂਟ ਕਰ ਸਕਦੇ ਆ। ਆਪ ਕਾਨੂੰਨ ਨੂੰ ਹੱਥ ਵਿੱਚ ਲੈ ਕੇ ਬਿਨਾਂ ਗੱਲ ਦੀਆਂ ਲੜਾਈਆਂ ਖੜੀਆਂ ਕਰਨੀਆਂ ਜਾਂ ਚੌਧਰ ਦੇ ਭੁੱਖੇ ਲੋਕ, ਅਮਨ ਸੂਦ ਵਰਗੇ ਬੰਦੇ ਜਿਹੜੀ ਆਪਣੀ ਸੋਸ਼ਲ ਮੀਡੀਆ ਆਈਡੀ ਤੇ ਆਪਣੇ ਆਪ ਨੂੰ, ਦੇਖੋ ਉਹਨਾਂ ਨੂੰ ਵੀ ਪਤਾ ਆ ਕਿ ਉਹ ਕਿਉਂ ਕਰਦੇ ਨੇ। ਸੋਸ਼ਲ ਮੀਡੀਆ ਦੇ ਉੱਤੇ ਅਮਨ ਸੂਦ ਦੀ ਆਈਡੀ ਦੱਸਦੀ ਹੈ ਕਿ ਉਹ ਆਰਐਸਐਸ ਦਾ ਵਰਕਰ ਹੈ। ਆਰਐਸਐਸ ਤੇ ਜਿਹੜੀਆਂ ਇਹੋ ਜਿਹੀਆਂ ਸ਼ਾਖਾਵਾਂ ਨੇ, ਇਹਨਾਂ ਦਾ ਕੰਮ ਹੀ ਇਹੀ ਹੈ ਕਿ ਘੱਟ ਗਿਣਤੀਆਂ ਕੌਮਾਂ ਨੂੰ ਟਾਰਗੇਟ ਕਰਨਾ, ਉਹਨਾਂ ਦੀ ਆਇਡੈਂਟੀਟੀ ਦੇ ਉੱਤੇ ਹਮਲੇ ਕਰਨੇ, ਸੌ ਵਿੱਚੋਂ ਇੱਕ ਮਾੜਾ ਲੱਭ ਕੇ ਉਹਨੂੰ ਮੂਹਰੇ ਪੇਸ਼ ਕਰਕੇ ਕਿ ਆਹ ਦੇਖੋ ਜੀ, ਆਹ ਸ਼ਰਾਬੀ ਆ ਤੇ ਇਹਦੇ ਕਰਕੇ ਤਾਂ ਸਾਰਾ ਕੁਝ ਹੋਇਆ ਆ। ਅਸੀਂ ਵੀ ਸਾਰਾ ਕੁਝ ਕਰਨਾ ਜਾਣਦੇ ਆ, ਮਗਰ ਅਸੀਂ ਤੁਹਾਡੇ ਜਿੰਨੇ ਨੀਵੇਂ ਪੱਧਰ ਤੇ ਆ ਕੇ ਆਪਣੀ ਹੇਠਲੀ ਸੋਚ ਨਹੀਂ ਦਿਖਾਉਂਦੇ। ਅਸੀਂ ਕਲੀਅਰ ਕਰਦੇ ਆ ਸਾਰੀਆਂ ਚੀਜ਼ਾਂ ਕਿ ਪੰਜਾਬ ਕੀ ਹੈ, ਸਿੱਖ ਆਇਡੈਂਟੀਟੀ ਕੀ ਹੈ, ਅਸੀਂ ਕਿੱਦਾਂ ਦੇ ਲੋਕ ਹਾਂ, ਤੇ ਜਿਨ੍ਹਾਂ ਨੂੰ ਤੁਸੀਂ ਸਾਡੇ ਵਿੱਚ ਸਾਬਤ ਕਰਨ ਲੱਗੇ ਹੋ ਉਹਨਾਂ ਦੇ ਨਾਲ ਅਸੀਂ ਨਹੀਂ ਖੜੇ। ਅਸੀਂ ਹਿਮਾਇਤ ਨਹੀਂ ਕਰਦੇ ਗਲਤ ਬੰਦੇ ਦੀ, ਚਾਹੇ ਉਹ ਸਾਡੇ ਵਰਗਾ ਵੀ ਹੋਊਗਾ, ਅਸੀਂ ਤਾਂ ਵੀ ਉਹਦੇ ਨਾਲ ਹਿਮਾਇਤ ਨਹੀਂ ਕਰਾਂਗੇ, ਗਲਤ ਨੂੰ ਗਲਤ ਹੀ ਕਹਾਂਗੇ। ਤੁਸੀਂ ਵੀ ਗਲਤ ਨੂੰ ਗਲਤ ਕਹਿਣ ਦਾ ਦਮ ਰੱਖੋ ਨਾ। ਤੁਹਾਡੇ ਵਿੱਚ ਵੀ ਜੇ ਕਿਸੇ ਨੂੰ, ਮੈਂ ਹਿਮਾਚਲੀਆਂ ਨੂੰ ਬਾਰ-ਬਾਰ ਇਸ ਗੱਲ ਕਰਕੇ ਕਹਿ ਰਿਹਾ ਕਿਉਂਕਿ ਅਸੀਂ ਇੱਕ ਐਕਟੀਵਿਟੀ ਹੋਰ ਕਰਨੀ ਹੈ ਜੇ, ਅਸੀਂ ਤੁਹਾਨੂੰ ਪੁੱਛਣਾ ਹੈ ਕਿ ਤੁਸੀਂ ਹਿਮਾਚਲ ਦੇ ਬੰਦੇ ਦੱਸੋ ਕਿ ਜੇ ਤੁਸੀਂ ਪੰਜਾਬ 'ਚ ਰਹਿੰਦੇ ਹੋ, ਤੁਹਾਨੂੰ ਸਾਡੇ ਫੇਥ, ਸਾਡੇ ਬਲੀਫਸ ਦੇ ਉੱਤੇ ਤੁਹਾਨੂੰ ਅਗਰ ਇਤਰਾਜ਼ ਹੈ ਤਾਂ ਤੁਸੀਂ ਪੰਜਾਬ ਛੱਡ ਦਿਓ, ਤੁਸੀਂ ਸਾਡੇ ਅਦਾਰੇ ਛੱਡ ਦਿਓ। ਪੰਜਾਬੀ ਬੋਲੀ ਦੇ ਉੱਤੇ ਐਗਜ਼ਾਮਸ ਤੱਕ ਇਗਨੋਰ ਕਰਕੇ ਇਹਨਾਂ ਲੋਕਾਂ ਨੂੰ ਨੌਕਰੀਆਂ ਤੱਕ ਦਿੱਤੀਆਂ ਗਈਆਂ ਨੇ, ਤੇ ਸਾਡੇ ਬੰਦਿਆਂ ਨੂੰ ਪੰਜਾਬ ਵਿੱਚ ਵੀ ਨੌਕਰੀ ਨਹੀਂ ਹੈਗੀ, ਆਪਣੀਆਂ ਸਟੇਟਾਂ ਵਿੱਚ ਵੀ ਨੌਕਰੀ ਨਹੀਂ ਹੈਗੀ ਹੈ। ਸਭ ਕੁਝ ਬਰਦਾਸ਼ਤ ਕਰ ਰਹੇ ਨਾ।
ਤੁਸੀਂ ਲਿਟਰਲੀ ਉਹਨਾਂ ਨੂੰ ਆਹ ਕਹੋਗੇ ਕਿ ਤੁਸੀਂ ਪੰਜਾਬ ਛੱਡ ਕੇ ਚੱਲ ਜਾਓ?
ਬਿਲਕੁਲ ਕਹਾਂਗੇ। ਸਾਨੂੰ ਹਿਮਾਚਲ ਜਾਣ 'ਚ ਪਾਬੰਦੀ ਹੈ, ਲਿਟਰਲੀ ਸਾਨੂੰ ਇਤਰਾਜ਼, ਉਹਨਾਂ ਨੂੰ ਇਤਰਾਜ਼ ਹੈ ਲਿਟਰਲੀ ਸਾਨੂੰ ਵੀ ਕਿ ਅਸੀਂ ਨਾ ਆਈਏ। ਤੇ ਸਾਨੂੰ ਕਿਹੜੀ ਗੱਲ ਦੀ ਮਤਲਬ ਭੁੱਖ ਹੈ, ਸਾਨੂੰ ਕਿਹੜੀ ਗੱਲ ਦੀ ਮਤਲਬ ਇੱਦਾਂ ਦੀ ਮਜਬੂਰੀ ਹੈ ਕਿ ਅਸੀਂ ਉਹਨਾਂ ਦੇ ਬੰਦੇ ਬਰਦਾਸ਼ਤ ਕਰੀਏ, ਸਾਨੂੰ ਉਹ ਬਰਦਾਸ਼ਤ ਨਾ ਕਰਨ। ਤੇ ਮੈਂ ਉਹਨਾਂ ਨੂੰ ਕਹਾਂ ਜੀ ਤੁਸੀਂ ਕੋਈ ਗੱਲ ਨਹੀਂ, ਸਾਡੇ ਘਰ 'ਚ ਆ ਕੇ ਤੁਸੀਂ ਕਬਜ਼ਾ ਕਰਕੇ ਰਹਿ ਲਓ, ਸਾਡੀਆਂ ਨੌਕਰੀਆਂ ਸਾਡੇ ਹੱਕਾਂ ਦੇ ਉੱਤੇ ਤੁਹਾਡਾ ਕਬਜ਼ਾ ਹੋ ਜਾਵੇ, ਕੋਈ ਗੱਲ ਨਹੀਂ, ਅਸੀਂ ਤੇ ਮਤਲਬ ਮੂਰਖ ਬਣ ਕੇ ਰਹੀਏ। ਅਸੀਂ ਉੱਦਾਂ ਦੇ ਬੰਦੇ ਹੈ ਹੀ ਨਹੀਂ। ਅਸੀਂ ਫਿਲੋਸਫੀ ਆਪਣੀ ਬਿਲਕੁਲ ਕਲੀਅਰ ਕਰ ਦਈਏ। ਸਿੱਖ ਫਿਲੋਸਫੀ ਦੇ ਅੰਦਰ ਇੱਦਾਂ ਦੀਆਂ ਜਿਹੜੀਆਂ ਹਲਕੀਆਂ ਡੇਰਿਆਂ ਵਾਲੀਆਂ ਸੋਚਾਂ ਨੇ ਨਾ, ਇਹ ਅਸੀਂ ਸਾਡੀ ਸਿੱਖੀ ਤੇ ਹਾਵੀ ਨਹੀਂ ਹੋਣ ਦੇਣੀਆਂ। ਬਿਲਕੁਲ ਕਲੀਅਰ ਸਪਸ਼ਟ ਕਰ ਦਈਏ। ਸਾਨੂੰ ਸਾਡਾ ਸਟੈਂਡ ਸਪਸ਼ਟ ਕਰਨਾ ਆਉਂਦਾ, ਤੁਹਾਨੂੰ ਤੁਹਾਡਾ ਸਟੈਂਡ ਸਪਸ਼ਟ ਕਰਨਾ ਪੈਣਾ ਜੇ ਜੇ ਪੰਜਾਬ 'ਚ ਰਹਿੰਦੇ ਹੋ। ਸੋ ਇਹ ਗੱਲ ਮੈਂ ਕਲੀਅਰ ਕਰ ਦੇਵਾਂ। ਤੇ ਆਪਣੀ ਕਿਸੇ ਨਾਲ ਕੋਈ ਨਿੱਜੀ ਲੜਾਈ ਨਹੀਂ, ਸਿਧਾਂਤਕ ਲੜਾਈ ਹੈ। ਉਹ ਵੀ ਸਾਡੇ ਭਰਾ ਨੇ ਜੇ ਸਾਡੀ ਗੱਲ ਬੈਠ ਕੇ ਸੁਣਦੇ ਆ ਤਾਂ। ਹੁਣ ਉਹਨਾਂ ਦੀਆਂ ਮਾਫੀਆਂ ਦੀਆਂ ਜਿਹੜੀਆਂ ਸਟੇਟਮੈਂਟਸ ਆਈਆਂ ਨੇ, ਅਸੀਂ ਕਦਰ ਕਰਦੇ ਹਾਂ, ਉਸ ਗੱਲ ਦੀ ਕਦਰ ਕਰਦੇ ਹਾਂ। ਅਸੀਂ ਇਸ ਚੀਜ਼ 'ਚ ਕੋਈ ਹੱਲਾ ਸ਼ੇਰੀ ਜਾਂ ਕੋਈ ਸ਼ੇਖੀ ਨਹੀਂ ਮਾਰਦੇ। ਠੀਕ ਆ, ਉਹ ਉਹਨਾਂ ਨੇ ਬਲੀਵ ਕੀਤਾ ਕਿ ਹਾਂ ਅੱਛੇ ਲੋਕ ਨੇ ਜਿਹੜੇ ਸਾਡੇ ਨਾਲ ਮਿਲਦੇ ਵਰਤਦੇ ਨੇ, ਸਾਡੇ ਨਾਲ ਅੱਜ ਵੀ ਰਹਿਣ ਨੂੰ, ਨਾਲ ਚੱਲਣ ਨੂੰ, ਸਾਡੀ ਗੱਲ ਨਾਲ ਗੱਲ ਆਪਣੀ ਰੱਖਣ ਨੂੰ ਤਿਆਰ ਨੇ। ਬਟ ਬਹੁਤਿਆਂ ਦਾ ਬੇੜਾ ਹੀ ਬੈਠਾ ਹੋਇਆ।
ਅਖੀਰ 'ਚ ਮੈਂ ਕਹਿਣਾ ਚਾਹੂੰਗਾ, ਜਿਹੜੀਆਂ ਸੰਪਰਦਾਵਾਂ ਤੇ ਸੰਸਥਾਵਾਂ ਜਿਹੜੀਆਂ ਸਟੇਟਮੈਂਟਾਂ ਦੇ ਰਹੀਆਂ ਨੇ ਸਾਡੀਆਂ ਹੀ, ਉਹ ਇੰਨੀਆਂ ਹਲਕੀਆਂ ਤੇ ਖੋਖਲੀਆਂ ਨੇ ਕਿ ਜਿਨ੍ਹਾਂ ਦਾ ਉਹਨਾਂ ਤੇ ਤੇ ਕੀ ਅਸਰ ਹੋਣਾ, ਸਾਡੇ ਤੇ ਵੀ ਕੋਈ ਅਸਰ ਨਹੀਂ ਹੈਗਾ। ਸ਼੍ਰੋਮਣੀ ਕਮੇਟੀ ਬਿਆਨ ਦਿੰਦੀ ਹੈ, ਜਦੋਂ ਉਹਨਾਂ ਨੂੰ ਮੀਡੀਆ ਪੁੱਛਦੀ ਹੈ ਉਦੋਂ ਤੇ ਤੁਹਾਡਾ ਹਿਮਾਚਲ ਵਾਲੀ ਘਟਨਾ ਨੂੰ ਲੈ ਕੇ ਕੀ ਬਿਆਨ ਹੈਗਾ, ਕਹਿੰਦੇ ਜੀ ਮੰਦਭਾਗੀ ਘਟਨਾ ਹੈ। ਜੇ ਮੰਦਭਾਗੀ ਘਟਨਾ ਕਹਿਣ ਦੇ ਨਾਲ ਕਿਸੇ ਨੂੰ ਕੋਈ ਅਸਰ ਹੁੰਦਾ ਹੋਵੇ ਨਾ, ਤੇ ਇੱਥੇ ਨਿੱਤ ਮੰਦਭਾਗੀ ਘਟਨਾ ਤੋਂ ਗਾਂਹ ਦੀ ਗੱਲਬਾਤ ਹੁੰਦੀ ਹੈ ਤੇ ਸਟੇਟਮੈਂਟਾਂ ਦੇ ਕੇ ਅਸੀਂ ਵੀ ਬਚ ਸਕਦੇ ਹਾਂ। ਇਹ ਕੰਮ ਬਚਣ ਬਚਾਉਣ ਵਾਲੇ ਨਹੀਂ ਹੈ। ਅਸੀਂ ਆਪਣੀਆਂ ਪੀੜ੍ਹੀਆਂ, ਆਪਣੀਆਂ ਨਸਲਾਂ ਦੇ ਲਈ ਖੜ੍ਹੇ ਹਾਂ ਅੱਜ ਵੀ ਜੋ ਕਰ ਰਹੇ ਹਾਂ। ਤੇ ਤੁਹਾਨੂੰ ਸੰਸਥਾਵਾਂ ਨੂੰ ਇਸ ਕਰਕੇ ਨਹੀਂ ਅਸੀਂ ਉੱਥੇ ਬਿਠਾਇਆ ਕਿ ਤੁਸੀਂ ਜਿੰਨੀਆਂ ਸਟੇਟਮੈਂਟਾਂ ਦੇ ਵਿੱਚ ਮੰਦਭਾਗੀ ਕਹਿ ਕੇ ਆਪਣੀ ਜਾਨ ਛੁਡਾਉਂਦੇ ਹੋ, ਤੁਹਾਨੂੰ ਇੱਦਾਂ ਬਖਸ਼ ਦਈਏ। ਬਖਸ਼ਣੇ ਆਪਾਂ ਤੁਹਾਨੂੰ ਵੀ ਨਹੀਂ ਹੈਗਾ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਘਟਨਾ ਉਹਨਾਂ ਦੇ ਨਾਲ ਜੁੜੀ ਸਾਰੀ ਘਟਨਾ ਹੈ। ਹਰਨਾਮ ਸਿੰਘ ਧੁੰਮਾ ਜੀ ਦੀ ਇੱਕ ਸਟੇਟਮੈਂਟ ਨਹੀਂ ਆਉਂਦੀ। ਹਰਨਾਮ ਸਿੰਘ ਧੁੰਮਾ ਜੀ ਨੂੰ ਧੁੰਮਾ ਕਹਿ ਕੇ ਜਦੋਂ ਸੰਬੋਧਨ ਕਰੀਏ ਉਹਨਾਂ ਦੇ ਨਾਮ ਮਗਰ ਲਾ ਕੇ, ਤਾਂ ਉਹਨਾਂ ਨੂੰ ਇਸ ਚੀਜ਼ ਦਾ ਇਤਰਾਜ਼ ਹੁੰਦਾ ਹੈ ਕਿ ਤੁਸੀਂ ਸਾਨੂੰ ਹਰਨਾਮ ਸਿੰਘ ਭਿੰਡਰਾਂਵਾਲਾ ਕਹਿ ਕੇ ਸੰਬੋਧਨ ਕਰਿਆ ਕਰੋ। ਭਿੰਡਰਾਂਵਾਲਾ ਅਖਵਾਉਣਾ ਪੈਂਦਾ। ਇਹ ਕੋਈ ਜ਼ਬਰਦਸਤੀ ਦਾ ਸੌਦਾ ਨਹੀਂ ਹੈ ਕਿ ਨਾਮ ਦੇ ਮਗਰ ਲਾਤਾ ਤੇ ਤੁਹਾਨੂੰ ਕਹਿ ਦਈਏ। ਤੁਹਾਡੀ ਤਾਂ ਇੱਕ ਸਟੇਟਮੈਂਟ ਨਹੀਂ ਆਈ, ਤੁਸੀਂ ਤੇ ਬੀਜੇਪੀ ਲਈ ਕੰਪੇਨ ਕਰਦੇ ਪਏ ਹੋ। ਬਣਦਾ ਤਾਂ ਤੁਹਾਡਾ ਸੀ ਤੁਸੀਂ ਝੰਡਾ ਫੜਦੇ ਭਿੰਡਰਾਂ ਵਾਲਿਆਂ ਦਾ ਤੇ ਸੰਤ ਭਿੰਡਰਾਂ ਵਾਲਿਆਂ ਦਾ ਝੰਡਾ ਲੈ ਕੇ ਤੁਸੀਂ ਹਿਮਾਚਲ ਦੇ ਬਾਰਡਰ ਤੇ ਜਾਂਦੇ, ਕਹਿੰਦੇ ਕਿਸੇ 'ਚ ਜ਼ਰੂਰਤ ਹੈ ਤਾਂ ਮੈਨੂੰ ਹੱਥ ਲਾ ਕੇ ਵਿਖਾਓ ਤੇ ਮੇਰੇ ਹੱਥੋਂ ਝੰਡਾ ਖੋਹ ਕੇ ਵਿਖਾਓ। ਤੁਹਾਡੀ ਤੇ ਕੋਈ ਸਟੇਟਮੈਂਟ ਹੀ ਨਹੀਂ ਆਉਂਦੀ। ਤੁਸੀਂ ਸਿੱਖਾਂ ਦੇ ਕਹਿੰਦੇ ਮਸਲੇ ਹੱਲ ਕਰਾਣੇ ਆ, ਤੁਹਾਡੇ ਕੋਲ ਆਪਣਾ ਮਸਲਾ ਨਹੀਂ ਹੱਲ ਹੁੰਦਾ। ਤੁਸੀਂ ਕਿਸ ਹੱਕ ਦੇ ਨਾਲ ਇਹ ਗੱਲ ਕਰਦੇ ਆ? ਸਾਡੇ ਆਪਣੇ ਅਦਾਰਿਆਂ ਨੂੰ ਵੀ ਅਸੀਂ ਇਸ ਮਾਮਲੇ 'ਚ ਸੇਫ ਸਾਈਡ ਜਾਂ ਸੇਫ ਪੱਤਾ ਨਹੀਂ ਕੱਢਣ ਦੇਵਾਂਗੇ। ਆਉਣਾ ਪਊਗਾ ਸੜਕਾਂ ਤੇ ਉਹਨਾਂ ਨੂੰ ਵੀ। ਨਹੀਂ ਆਣਗੇ ਤਾਂ ਅਸੀਂ ਇੱਦਾਂ ਹੀ ਉਹਨਾਂ ਨੂੰ ਕਟਘਰੇ 'ਚ ਖੜਾ ਕਰਾਂਗੇ, ਜਿੱਦਾਂ ਅੱਜ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਖੜਾ ਕਰ ਰਹੇ ਹਾਂ।
ਇਹ ਸਿਚੁਏਸ਼ਨ ਫਿਲਹਾਲ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਉਦੋਂ ਤੱਕ ਬਣੇ ਰਹੋ one india punjabi.